ਪਹਿਲਾਂ ਤਾਂ ਅਸੀਂ ਇਸ ਮਾਹੌਲ ਨੂੰ ਲੈ ਕੇ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਇਕੱਲੇ-ਇਕੱਲੇ ਲੋਕ ਤੋਂ ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋ ਜਾਣਾ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਸਰਕਾਰ ਨੂੰ ਲੈ ਕੇ ਕੀ ਚੱਲਦਾ ਪਿਆ ਏ ਅਤੇ ਇਹ ਲੋਕ ਕਿਸੇ ਹੋਰ ਸ਼ਹਿਰ ਜਾਂ ਜ਼ਿਲ੍ਹੇ ਦੇ ਨਹੀਂ, ਸਗੋਂ ਸੰਗਰੂਰ ਮੁੱਖ ਮੰਤਰੀ bhagwant maan ਦੇ ਜ਼ਿਲ੍ਹੇ ਦੇ ਹੈ। ਅਤੇ ਦੂਸਰੇ ਪਾਸੇ ਇਹ ਕੰਨਾਂ ਤੋਂ ਸੱਖਣੀ ਜਿਹੜੀ ਤੁਸੀਂ ਇਹ ਔਰਤ ਦੇਖਦੇ ਪਏ ਹੋ, ਇਸ ਦੇ ਕੰਨਾਂ ਤੋਂ ਵਾਲੀਆਂ ਗਲਤ ਅਨਸਰ ਖੋਹ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਕਾਰਵਾਈ ਕੀਤੀ ਗਈ ਤਾਂ ਅਜਿਹੇ ਖੁਲਾਸੇ ਸਾਹਮਣੇ ਆਏ ਹੈ ਜਿਹੜੇ ਤੁਹਾਨੂੰ ਜਾਣਨੇ ਵੀ ਬੇਹੱਦ ਲਾਜ਼ਮੀ ਹੈ। ਇਹ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦਿੜਬਾ ਦੇ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਦਿੜਬਾ ਦੇ ਕੋਰਾਇਆ ਰੋਡ ਤੇ ਦੋ ਸ਼ੱਕੀ ਨੌਜਵਾਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਇੱਕ ਔਰਤ ਦੇ ਕੰਨਾਂ ਤੋਂ ਸੋਨੇ ਦੀਆਂ ਵਾਲੀਆਂ ਕੱਢ ਕੇ ਉਹ ਫਰਾਰ ਹੋ ਗਏ ਸਨ। ਇਸ ਤੋਂ ਬਾਅਦ ਔਰਤ ਰੇਖਾ ਰਾਣੀ, ਜਿਸਨੇ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਥਾਣਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਤਫਤੀਸ਼ ਕੀਤੀ ਗਈ ਅਤੇ ਚੌਵੀ ਘੰਟਿਆਂ ਦੇ ਵਿੱਚ ਸਨੈਚਿੰਗ ਕਰਨ ਵਾਲੇ ਦੋਹਾਂ ਨੌਜਵਾਨਾਂ ਨੂੰ ਸੋਨੇ ਦੀਆਂ ਵਾਲੀਆਂ ਸਮੇਤ ਕਾਬੂ ਕਰ ਲਿਆ ਅਤੇ ਉਹਨਾਂ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੱਸਿਆ ਜਾ ਰਿਹਾ ਹੈ ਕਿ ਉਹ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇੰਸਪੈਕਟਰ ਕਮਲਦੀਪ ਸਿੰਘ ਦਾ ਧੰਨਵਾਦ ਕੀਤਾ। ਉੱਥੇ ਹੀ ਦਿੜਬਾ ਪੁਲਿਸ ਦੀ ਸ਼ਹਿਰ ਵਾਸੀ ਵੀ ਪ੍ਰਸ਼ੰਸਾ ਕਰਦੇ ਪਏ ਹੈ।
ਪੰਜ ਕੁ ਵਜੇ ਮੇਰੇ ਮਾਤਾ ਜੀ ਘਰ ਦੇ ਬਾਹਰ ਖੜ੍ਹੇ ਸੀਗੇ ਅਤੇ ਦੋ ਮੋਟਰਸਾਈਕਲ ਸਵਾਰ ਆਏ ਅਤੇ ਪਤਾ ਐਡਰੈਸ ਪੁੱਛਣ ਦੇ ਬਹਾਨੇ ਉਹਨਾਂ ਦੀ ਜਿਹੜੀ ਬਾਲੀ ਆ ਉਹ ਖਿੱਚ ਕੇ ਚਲੇ ਗਏ। ਮੈਂ ਤੁਰੰਤ ਦਿੜਬਾ ਪ੍ਰਸ਼ਾਸਨ ਨੂੰ ਫੋਨ ਕਰਿਆ, ਸੂਚਿਤ ਕਰਿਆ ਅਤੇ ਪ੍ਰਸ਼ਾਸਨ ਨੇ ਤੁਰੰਤ ਮੁਸਤੈਦੀ ਨਾਲ ਜਿਹੜੀ ਹੈਗੀ ਉਹਦੀ ਭਾਲ ਜਾਰੀ ਕਰੀ। ਮਤਲਬ ਸੂਚਨਾ ਮਿਲਦੀ ਹੀ ਉਹਨਾਂ ਨੇ ਨਾਕਾਬੰਦੀ ਹੋਰ ਟਰੇਸਿੰਗ ਜਿਹੜੀ ਹੈਗੀ ਉਹ ਸ਼ੁਰੂ ਕਰਤੀ।
ਸੋਨੇ ਦੀ ਵਾਲੀ ਸੀ?
ਸੋਨੇ ਦੀ ਵਾਲੀ ਸੀ ਜੀ।
ਕਿੰਨੀ ਕੀਮਤ ਸੀ ਇਹਦੀ ਵਾਲੀ ਦੀ?
ਇਹ ਤਕਰੀਬਨ ਪੱਚੀ ਕੁ ਹਜ਼ਾਰ ਦੀ ਜਿਹੜੀ ਹੈਗੀ ਸੀ ਵਾਲੀ ਸੀ ਜੀ।
ਤੁਸੀਂ ਇਹ ਕੰਪਲੀਟ ਕਰੀ ਜੀ ਲਿਖਤੀ ਫਿਰ?
ਇਹ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਵੀ ਕੰਪਲੇਂਟ ਕਰੀ ਅਤੇ ਉਰੇ ਐਸ ਐਚ ਓ ਸਾਹਿਬ ਨੂੰ ਵੀ ਕੰਪਲੇਂਟ ਕਰੀ।
ਹੁਣ ਤੁਸੀਂ ਕਿਵੇਂ ਦੇਖਦੇ ਹੋ, ਹੁਣ ਟਰੇਸ ਹੋ ਗਿਆ ਜੀ ਕੇਸ?
ਹਾਂ, ਮੈਨੂੰ ਕੱਲ੍ਹ ਸ਼ਾਮ ਨੂੰ ਹੀ ਐਸ ਐਚ ਓ ਸਾਹਿਬ ਦਾ ਆਪਣਾ ਕਮਲਦੀਪ ਸਿੰਘ ਜੀ ਦਾ ਫੋਨ ਆ ਗਿਆ ਸੀਗਾ ਅਤੇ ਚੋਰ ਟਰੇਸ ਹੋ ਗਏ ਅਤੇ ਬਾਲੀ ਹੈਗੀ ਜਿਹੜੀ ਉਹ ਰਿਕਵਰ ਹੋ ਗਈ। ਅਤੇ ਅੱਜ ਸਵੇਰੇ ਮੈਂ ਦਸ ਕੁ ਵਜੇ ਸ਼ਨਾਖਤ ਲਈ ਗਿਆ ਅਤੇ ਬਾਲੀ ਠੀਕ ਸੀਗੀ। ਬਾਲੀ ਆਪਣਾ ਮੈਨੂੰ ਮਤਲਬ ਉਹਨਾਂ ਨੇ ਦਿਖਾ ਕੇ ਪਹਿਚਾਣ ਕਰਾ ਤੀ ਅਤੇ ਚੋਰਾਂ 'ਤੇ ਜਿਹੜਾ ਹੈਗਾ ਬਣਦੀ ਕਾਰਵਾਈ ਲਈ ਪਰਚਾ ਉਹ ਉਹਨਾਂ ਨੇ ਦੇ ਦਿੱਤਾ ਜੀ।
ਪੁਲਿਸ ਦੇ ਇਹਨਾਂ ਐਫਰਟਾਂ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਜਿਹੜਾ ਮੇਰੇ ਕੇਸ ਦੇ ਸੰਬੰਧ ਦੇ ਵਿੱਚ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਪੁਲਿਸ ਨੇ ਜਿਹੜੇ ਹੈਗੇ ਨੇ ਚੋਰ ਫੜ ਲਏ ਨੇ, ਸਮਾਨ ਬਰਾਮਦ ਕਰ ਲਿਆ। ਮੈਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ ਤੇ ਐਸਐਚਓ ਦਿੜਬਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਦੀ ਜਿਹੜੀ ਕਾਰਜਕਾਰੀ ਆ ਮੇਰੇ ਕੇਸ ਦੇ ਵਿੱਚ ਬਹੁਤ ਅੱਛੀ ਰਹੀ।
ਮੇਰਾ ਨਾਮ ਸੁਰਿੰਦਰਪਾਲ ਜੀ।
ਆ ਸੁਰਿੰਦਰ ਜੀ, ਕਿਵੇਂ ਦੇਖਦੇ ਹੋ ਸ਼ਹਿਰ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸ਼ਹਿਰ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਹੁਣ ਤਾਂ ਬਹੁਤ ਵਧੀਆ ਜੀ, ਪਿਛਲੇ ਸਮੇਂ ਦੇ ਮੁਤਾਬਕ ਬਹੁਤ ਵਧੀਆ। ਵਾਰ-ਵਾਰ ਸਾਡੇ ਜਿਹੜਾ ਲਿੰਕ ਰੋਡ ਹੈ, ਇੱਥੇ ਮੇਨ ਬਾਜ਼ਾਰ ਹੈ, ਇੱਥੇ ਮਤਲਬ ਪਹਿਲਾਂ ਟਰੈਫਿਕ ਦੀ ਸਮੱਸਿਆ ਬਹੁਤ ਰਹਿੰਦੀ ਸੀ। ਹੁਣ ਐਸ ਐਚ ਓ ਸਾਹਿਬ ਦੀ ਗੱਡੀ ਵਾਰ-ਵਾਰ ਆਉਂਦੀ ਰਹਿੰਦੀ ਹੈ, ਵਿਜ਼ਿਟ ਕਰਦੀ ਰਹਿੰਦੀ ਹੈ। ਇਸ ਤਰ੍ਹਾਂ ਕੋਈ ਸਮੱਸਿਆ ਨਹੀਂ। ਅਗਰ ਕੋਈ ਉਹਨਾਂ ਨੂੰ ਲੱਗਦਾ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਵਿਚਕਾਰ ਖੜ੍ਹਾ ਤਾਂ ਉਹ ਕਹਿ ਕੇ ਬੜੇ ਤਰੀਕੇ ਨਾਲ ਉਹ ਸਾਈਡ 'ਤੇ ਕਰਵਾ ਦਿੰਦੇ ਨੇ।
ਕੁਝ ਚੋਰੀ ਦੀਆਂ ਘਟਨਾਵਾਂ ਪਹਿਲਾਂ ਹੁੰਦੀਆਂ ਸੀ, ਹੁਣ ਕਿਸ ਤਰ੍ਹਾਂ ਕ੍ਰਾਈਮ ਵਗੈਰਾ ਕਿਸ ਤਰ੍ਹਾਂ ਦੇ ਵਿੱਚ?
ਹੁਣ ਤਾਂ ਖੈਰ ਕੋਈ ਦਿੱਕਤ ਨਹੀਂ ਆ ਰਹੀ ਜੀ। ਪਹਿਲਾਂ ਦੁਕਾਨਾਂ 'ਤੇ ਵੀ ਬਹੁਤ ਦਿੱਕਤ ਆਉਂਦੀ ਸੀ, ਕੋਈ ਜੀਪੇ ਕਰਕੇ ਭੱਜ ਗਿਆ, ਪੈਸੇ ਨਹੀਂ ਆਏ ਜਾਂ ਚੋਰੀ ਦੀਆਂ ਘਟਨਾਵਾਂ ਹੋਈਆਂ। ਹੁਣ ਜੀ ਫਿਲਹਾਲ ਤਾਂ ਕੋਈ ਇੱਦਾਂ ਦੀ ਦਿੱਕਤ ਨਹੀਂ ਆ ਰਹੀ।
ਸ਼ਹਿਰ ਦਾ ਮਾਹੌਲ ਸ਼ਾਂਤ ਹੈ ਹੁਣ?
ਹਾਂਜੀ, ਸ਼ਹਿਰ ਦਾ ਮਾਹੌਲ ਪੂਰਾ ਵਧੀਆ ਜੀ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਨੂੰ ਦੇਖ?
ਬਿਲਕੁਲ ਜੀ, ਅਸੀਂ ਤਾਂ ਧੰਨਵਾਦ ਕਰਨਾ ਚਾਹਾਂਗੇ ਪੁਲਿਸ ਪ੍ਰਸ਼ਾਸਨ ਦਾ ਕਿ ਇੱਦਾਂ ਦੇ ਐਸ ਐਚ ਓ ਜ਼ਰੂਰ ਹਰ ਸ਼ਹਿਰ ਨੂੰ ਮਿਲਣੇ ਚਾਹੀਦੇ ਨੇ ਤਾਂ ਕਿ ਜਿਹੜਾ ਸ਼ਹਿਰ ਦਾ ਸਿਸਟਮ ਹੈ ਉਹ ਵਧੀਆ ਬਣਿਆ ਰਹੇ।
ਬਾਈ ਜੀ, ਚੋਰੀਆਂ ਦੀਆਂ ਘਟਨਾਵਾਂ ਦਿੜਬੇ ਦੇ ਵਿੱਚ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਥੋੜ੍ਹੇ ਸਮੇਂ ਤੋਂ ਸਾਡੇ ਐਸ ਐਚ ਓ ਦਿੜਬਾ, ਉਹ ਦਿੜਬੇ ਦਾ ਉਹਨਾਂ ਨੇ ਚਾਰਜ ਸੰਭਾਲਿਆ ਹੋਇਆ। ਉਹ ਬਹੁਤ ਇਮਾਨਦਾਰੀ ਦੇ ਨਾਲ ਅਤੇ ਮਿਹਨਤ ਦੇ ਨਾਲ ਕੰਮ ਕਰਦੇ ਆ ਅਤੇ ਨੌਜਵਾਨ ਐਸ ਐਚ ਓ ਨੇ। ਅਸੀਂ ਉਹਨਾਂ ਦੀ ਬਹੁਤ ਤਾਰੀਫ ਕਰਦੇ ਹਾਂ ਅਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਉਹ ਚੋਰਾਂ ਨੂੰ ਜਿਹੜਾ ਜਲਦ ਤੋਂ ਜਲਦ ਫੜ ਕੇ ਕਾਮਯਾਬ ਹੁੰਦੇ ਆ।
ਕੋਈ ਕੇਸ ਆ ਪਿਛਲੇ ਦਿਨ ਬਾਲੀ ਦਾ ਵੀ ਜਿਹੜਾ ਹੈਗਾ ਲੁੱਟ ਦਾ ਕੇਸ ਆਇਆ ਸੀ, ਉਹ ਵੀ ਸਾਹਮਣੇ ਆਇਆ ਤੁਹਾਡੇ ਤੇ?
ਬਿਲਕੁਲ, ਸਾਡੇ ਸ਼ਹਿਰ ਦੇ ਨਾਮਵਰ ਲਾਲੇ ਨੇ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਮਿਸਿਜ ਨੇ ਜਿਹੜੇ ਉਹ ਗਲੀ ਦੇ ਵਿੱਚ ਖੜ੍ਹੇ ਸੀ, ਦੋ ਅਣਪਛਾਤੇ ਵਿਅਕਤੀ ਆਏ, ਨਸ਼ੇੜੀ ਟਾਈਪ ਦੇ ਬੰਦੇ ਸੀ। ਉਹਨਾਂ ਨੇ ਉਹਨਾਂ ਦੀ ਜਿਹੜੀ ਸੋਨੇ ਦੀ ਵਾਲੀ ਸੀ ਉਹ ਲੈ ਕੇ ਫਰਾਰ ਹੋ ਗਏ ਸੀ ਅਤੇ ਐਸ ਐਚ ਓ ਸਾਹਿਬ ਨੇ ਤਕਰੀਬਨ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜੇ ਚੋਰ ਨੇ ਉਹ ਬਰਾਮਦ ਕਰਕੇ ਉਹਨਾਂ ਦਾ ਜਿਹੜਾ ਸਮਾਨ ਉਹਨਾਂ ਨੂੰ ਵਾਪਸ ਕਰਾਤਾ ਜੀ।
ਹਾਂਜੀ, ਕੱਲ੍ਹ ਇੱਕ ਰੇਖਾ ਰਾਣੀ ਵਾਈਫ ਆਫ ਬਿਹਾਰੀ ਲਾਲ ਜੀ ਦੇ ਉਹਨਾਂ ਦੇ ਵਾਲੀਆਂ ਸਨੈਚ ਕਰ ਲਈਆਂ ਸੀਗੀਆਂ। ਇਸ 'ਤੇ ਅਸੀਂ ਇਮੀਡੀਏਟਲੀ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਜੋ ਦੋਸ਼ੀ ਸੀਗੇ ਅਰੈਸਟ ਕਰ ਲਏ ਅਤੇ ਉਹਨਾਂ ਦੀ ਜੋ ਗੋਲਡ ਦੀ ਬਾਲੀ ਸੀਗੀ ਉਹ ਰਿਕਵਰ ਕਰਵਾ ਲਈ ਆ। ਅਤੇ ਮੈਂ ਫਿਰ ਉਹਨਾਂ ਨੂੰ ਜਿਹੜੇ ਆਪਣੇ ਇਹੋ ਜਿਹੇ ਕ੍ਰਾਈਮ ਕਰਨ ਵਾਲੇ ਨੇਗੇ ਉਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਜੋ ਕੋਈ ਵੀ ਐਵੇਂ ਦਾ ਕ੍ਰਾਈਮ ਕਰੂਗਾ ਉਹ ਸਾਡੀ ਪੈਣੀ ਨਜ਼ਰ ਤੋਂ ਬਚ ਨਹੀਂ ਸਕੂਗਾ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਿਆ ਕਰਾਂਗੇ ਜੇ ਕੋਈ ਇੱਦਾਂ ਦਾ ਕ੍ਰਾਈਮ ਕਰੂਗਾ। ਦੇਖੋ, ਜਿਹੜੀ ਮੇਰੀ ਗੱਡੀ ਆ ਸਰਕਾਰੀ, ਇਹ ਬਾਜ਼ਾਰ ਦੇ ਵਿੱਚ ਲਗਾਤਾਰ ਘੁੰਮਦੀ ਰਹਿੰਦੀ ਆ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਦੇ ਵਿੱਚ ਖੌਫ ਹੋਵੇ ਕਿ ਜਿਹੜੀ ਸ ਪੁਲਿਸ ਆ ਉਹ ਕਦੇ ਵੀ ਸਾਡੇ ਦਰਵਾਜ਼ੇ 'ਤੇ ਆ ਸਕਦੀ ਆ।